ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਅਸੀਂ ਇੱਥੇ ਗੁਰਦਾਸਪੁਰ ਜ਼ਿਲ੍ਹੇ ਦੀ ਪੰਚਾਇਤ ਤੋਂ ਆਏ ਹੋਏ ਜਿੱਥੇ ਐਡਮਿਨਿਸਟ੍ਰੇਸ਼ਨ ਨੇ ਆਪਣਾ ਕਲੈਕਸ਼ਨ ਸੈਂਟਰ ਬਣਾਇਆ ਔਰ ਡਿਸਟ੍ਰਿਬਿਊਸ਼ਨ ਸੈਂਟਰ ਵੀ ਇਹੀ ਹੈ ਇੱਥੇ ਸਮਾਨ ਕਲੈਕਟ ਹੋ ਰਿਹਾ ਇਤਨੀ ਅੰਕ ਦੇ ਅਫੈਕਟਿਡ ਏਰੀਆਸ ਜਿਹੜੇ ਗੁਰਦਾਸਪੁਰ ਡਿਸਟ੍ਰਿਕਟ ਦੇ ਜਿਨ੍ਹਾਂ ਦੇ ਵਿੱਚੋਂ ਡੇਰਾ ਬਾਬਾ ਲਾਲਕ ਬਹੁਤ ਜ਼ਿਆਦਾ ਬਹੁਤ ਕੰਡੀਸ਼ਨ ਦੇ ਵਿੱਚ ਹੈ ਹੋਰ ਮੈਂ ਰਿਗਾਰਡਿੰਗ ਮੈਂ ਸਾਡੇ ਕੋ ਨਵਜੋਤ ਸਿੰਘ ਜੀ ਨੇ ਕਿਹੜੇ ਕਿਹੜੇ ਅਫੈਕਟਿਡ ਏਰੀਆਸ ਦੇ ਕਲਾਨੌਰ ਤੇ ਦਿਨਾ ਨਗਰ ਵੀ ਜਿੱਥੇ ਮਾ ਡੇਰਾ ਬਾਬਾ ਨਾਨਕ ਦਾ ਦੱਸਿਆ ਹੀ ਹੈ ਬਹੁਤ ਜ਼ਿਆਦਾ ਇਫੈਕਟਿਡ ਨੇ ਔਰ ਲੋਕ ਬਹੁਤ ਅਸ਼ਰਦਾ ਦੇ ਨਾਲ ਇੱਥੇ ਸਾਰਾ ਸਮਾਨ ਲੈ ਕੇ ਪਾ ਰਹੇ ਨੇ ਆ ਸਾਡੇ ਵੀ ਨਾਲ ਮੇਰੀ ਟੀਮ ਆਈ ਹੈ ਜੀ ਸਾਡੇ ਕੋਲ ਪਸ਼ੂਆਂ ਦਾ ਚਾਰਾ ਦਿਨ ਦਾ ਆਚਾਰ ਕਹਿ ਦਿੰਦੇ ਆ ਆਪਾਂ ਕੈਟਲ ਫੀਡ ਕਹਿ ਲਓ ਸਿੰਪਲ ਭਾਸ਼ਾ ਚ ਉਹਨੇ ਦੀ ਇਹ ਬੈਡਲੀ ਰਿਕੁਆਇਰਡ ਹੈ ਕੁਝ ਲੋਕੇ ਸਮੇਂ ਰਹਿਣੇ ਕਿ ਸ਼ਾਇਦ ਬਹੁਤ ਪਹੁੰਚ ਰਹੇ ਆ ਇਹਦੀ ਲੋੜ ਨਹੀਂ ਐ ਕੋ ਪਰ ਪਸ਼ੂਆਂ ਦਾ ਚਾਰਾ ਬਹੁਤ ਜ਼ਿਆਦਾ ਚਾਹੀਦਾ ਹੁੰਦਾ ਇਹਦੀ ਖਾਸੀਅਤ ਇਹ ਹੈ ਕਿ ਖਰਾਬ ਨਹੀਂ ਹੁੰਦਾ ਜੇ ਕਿਸੇ ਦੇ ਘਰ ਕੋਈ ਇਦਾਂ ਹੀ ਹਾਂਜੀ ਸਾਹਿਬ ਜਿਉਂ ਕਿ ਇਹ ਸਾਡੇ ਨਾਲ ਮਨੋਲੀ ਪਿੰਡ ਤੋਂ ਟੀਮ ਆਈ ਹੈ ਸਾਰੀ ਇਹਨਾਂ ਨੇ ਕਲੈਕਸ਼ਨ ਕੀਤੀ ਹੈ ਇਹਨਾਂ ਨੇ ਬਹੁਤ ਹਿੰਮਤ ਮਾਰੀ ਹੈ ਮੈਂ ਨਾਲ ਇਹਨਾਂ ਤੇ ਰਲਿਆਂ ਪਰ ਇਹ ਅਸਲੀ ਹਿੰਮਤ ਇਹਨਾਂ ਦੀ ਹੈ ਮੁੰਡਿਆਂ ਦੀ ਇਹਨਾਂ ਨੇ ਮੇਰੇ ਖਾਲ ਨਾਲ 30 ਟਨ ਹੈ ਜੀ ਹਾਂਜੀ ਮਿੰਨੀ 30 ਟਨ ਦੇ ਆਸ-ਪਾਸ ਮਸ਼ਹੂਰ ਅਚਾਰਾ ਆਇਆ ਔਰ ਇਹ ਕਿੰਨਾ ਤਾਂ ਖਰਾਬ ਨਹੀਂ ਹੁੰਦਾ ਜੀ ਸਰ ਇਹ ਲੋਕੀ ਸਟੋਰ ਕਰਕੇ ਵੀ ਰੱਖ ਲੈਣਗੇ ਨਾ ਉਹਨਾਂ ਦੇ ਡੰਗਰਾਂ ਦੇ ਕੰਮ ਆਏਗਾ ਔਰ ਇਸ ਤੋਂ ਇਲਾਵਾ ਜਿਹੜੀ ਹੈ ਰਾਸ਼ਨ ਦੀਆਂ ਕਿੱਟਾਂ ਰਾਸ਼ਨ ਖੁੱਲਾ ਰਾਸ਼ਨ ਵੀ ਲਿਆਂਦਾ ਵਧੀਆ ਗੱਲ ਹੈ ਕਿ ਐਡਮਿਨਿਸਟ੍ਰੇਸ਼ਨ ਇੱਥੇ ਆਪਰ ਉਹਦੀਆਂ ਰਾਸ਼ਨ ਕਿੱਟਾਂ ਬਣਾ ਕੇ ਅੱਗੇ ਡਿਸਟ੍ਰੀਬਿਊਟ ਕਰ ਦਿੰਦਾ ਜੀ ਉਸ ਤੋਂ ਇਲਾਵਾ ਜਿਹੜੀ ਚੀਜ਼ ਰਿਕੁਆਇਰਡ ਹੈ ਆਡੋਬਸ ਲੇਡੀਜ਼ ਵਾਸਤੇ ਬੱਚੀਆਂ ਤਿਆਂ ਵਾਸਤੇ ਸੈਨੇਟਰੀ ਪੈਡਸ ਬੜੀ ਪੂਰੀ ਤਰ੍ਹਾਂ ਰਿਕੁਆਇਰਡ ਨੇ ਉਹ ਵੀ ਆ ਰਹੇ ਨੇ ਜੀ ਸੋ ਮੇਰੀ ਬੇਇੱਜ਼ਤੀ ਇਹ ਹੈ ਕਿ ਜੋ-ਜੋ ਕਿਸੇ ਨੂੰ ਲੱਗਦਾ ਹੈ ਐਡ ਨਹੀਂ ਸਕਦਾ ਸਾਰੇ ਪਰ ਇਹ ਤਾਂ ਰਹਿਣ ਬਹਿਣ ਨੂੰ ਦਵੇ ਪਰ ਜਿਨ੍ਹਾਂ ਦੇ ਘਰ ਚੜ ਗਏ ਨੇ ਜਿਨ੍ਹਾਂ ਦੇ ਘਰ ਲੱਗੇ ਲਗਾਏ ਗੱਦੇ ਬੱਡ ਰੁੜ ਗਏ ਨੇ ਉਹਨਾਂ ਨੂੰ ਵੀ ਕੁਛ ਤਾਂ ਚਾਹੀਦਾ ਬੱਚਿਆਂ ਨੂੰ ਪਾਉਣ ਵਾਸਤੇ ਅਸੀਂ ਇੱਕ ਚੀਜ਼ ਟਰਾਈ ਕੀਤੀ ਅਸੀਂ 250 ਨਿਟਰਲੋਂ ਦੇ ਗੱਦੇ ਲੈ ਕੇ ਆਏ ਆ 300 ਹੋ ਗਏ ਜੀ ਚਲੋ ਮੁੰਡਿਆਂ ਨਾਲ ਦੱਸਿਆ ਐਡ ਹੋ ਗਏ ਸੀ ਹੋਰ ਉਹਦੇ ਚ ਕੀ ਹੈ ਕਿ ਉਹ ਇੱਕ ਤਾਂ ਪਾਣੀ ਚ ਪਾਣੀ ਚ ਧੋਬ ਕੇ ਵੀ ਕੱਢ ਲਓ ਸੁੱਕੇ ਤੇ ਸੁੱਕੇ ਨੇ ਪਰ ਤੁਸੀਂ ਉੱਥੇ ਆਪਣੇ ਬੱਚੇ ਪਾ ਸਕਦੇ ਹੋ ਫੇਰ ਉਹਦਾ ਕੀ ਹੈ ਕਿ ਫਲੋਟ ਕਰ ਜਾਂਦੇ ਨੇ ਕੋਈ ਸਮਾਨ ਉੱਤੇ ਰੱਖ ਕੇ ਤੁਸੀਂ ਪਾਣੀ ਦੇ ਵਿੱਚ ਉਹਨੂੰ ਉਹਦੇ ਬੱਚੇ ਬਿਠਾ ਕੇ ਤੂੰ ਲੈ ਜੋ ਤਰ ਵੀ ਜਾਂਦੇ ਨੇ ਉਹ ਸੋ ਅਸੀਂ ਉਹ ਟਰਾਈ ਕਰਨ ਲੱਗਿਆ ਕਿ ਉਹ ਗੱਦੇ ਮੈਕਸੀਮਮ ਇੱਥੇ ਕੰਮ ਆਉਣ ਉਹ ਵੀ ਹੋਏ ਤਾਂ ਆ ਵੀ ਚਾਹੀਦੇ ਨੇ ਪਰ ਜਿਹੜੀ ਅਸਲ ਬੇਨਤੀ ਹੈ ਮੈਂ ਤੁਹਾਨੂੰ ਹੁਣ ਕਰਨ ਲੱਗਾ ਕਿ ਪਾਣੀ ਵਹਿ ਜਾਣਾ ਚਾਰ ਦਿਨ ਪੰਜ ਦਿਨ ਲਾਲੂ ਹੋਰ ਕਿਦਾਂ ਹਾਂਜੀ ਹਾਂਜੀ ਜਿੱਦਣ ਪਾਣੀ ਨਿਕਲ ਗਿਆ ਅਸਲੀ ਇਮਤਿਹਾਨ ਤੁਹਾਡਾ ਉਦੋਂ ਸ਼ੁਰੂ ਹੋਣਾ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਲਈ ਤਿਆਰ ਰਹੋ ਆਪਾਂ ਸਾਰੀ એનર્ਜੀ ਸਾਰਾ ਕੁਝ ਅੱਜ ਨਹੀਂ ਲਾ ਦੇਣਾ ਆਪਾਂ ਕਹਤਾਂ ਜੀ ਆਪਾਂ ਤਾਂ ਰਾਸ਼ਨ ਦੇ ਆਏ ਸੀ ਆਪਾਂ ਬਿਸਕੁਟ ਦੇ ਆਏ ਸੀ ਆਪਾਂ ਉਹ ਵੀ ਲਿਆਂਦੇ ਨੇ ਚਲੋ ਆਪਾਂ ਸਾਰਿਆਂ ਨੇ ਬਟ ਅਸਲੀ ਲੋੜ ਪੈਣੀ ਜਦੋਂ ਪਾਣੀ ਨਿਕਲ ਗਿਆ ਥੱਲੇੋਂ ਮਰੇ ਡੰਗਰ ਵਿਚਾਰੇ ਬਦਕਿਸਮਤ ਪਸ਼ੂ ਪੰਛੀ ਕੁੱਤੇ ਬਿੱਲੀਆਂ ਜਿਹੜੇ ਪਾਣੀ ਚ ਰੁੜ ਗਏ ਫਸੇ ਮਿਲਨੇ ਨਾ ਤੁਨੂੰ ਝਾੜੀਆਂ ਚ ਉਹਨਾਂ ਨਾਲ ਬਿਮਾਰੀਆਂ ਫੈਲਣੀਆਂ ਪੱਥਰ ਪਹਾੜਾਂ ਦੇ ਵਿੱਚੋਂ ਖੋਰ ਖੋਰ ਕੇ ਮਿੱਟੀ ਆਈ ਉਹਨੇ ਗਾਰ ਪੈਦਾ ਕਰਦੀ ਹੈ ਸਾਰੀ ਠੀਕ ਹੈ ਜੀ ਸੋ ਉਹਦੇ ਵਾਸਤੇ ਮੇਰੀ ਬੇਨਤੀ ਹੈ ਜਿਹੜੇ ਜਿਹੜੇ ਸਮਰੱਥ ਲੋਕ ਨੇ ਜੀਸੀਬੀ ਮਸ਼ੀਨਾਂ ਤਿਆਰ ਰੱਖੇ ਹੋ ਯਾਦ ਕਰ ਲੋ ਜੀਸੀਬੀ ਇਹ ਗੰਦ ਇੰਨਾ ਕਿ ਨਿਕਲਣਾ ਉਹ ਜਿੰਨੀ ਛੇਤੀ ਸਾਫ਼ ਕਰਾਂਗੇ ਬਿਮਾਰੀ ਨਾਲ ਲੜ ਸਕਾਂਗੇ ਸੋ ਆਉਣ ਵਾਲੇ ਸਮੇਂ ਲਈ ਤਿਆਰ ਰਹੋ ਲੋਕਾਂ ਨੂੰ ਫਰਨੀਚਰ ਦੀ ਵੀ ਲੋੜ ਪੈਣੀ ਆ ਘਰਾਂ ਚ ਮੰਜਾ ਤਾਂ ਚਾਹੀਦਾ ਨਾ ਬੈਠਣ ਨੂੰ ਪੈਣ ਉਹ ਵੀ ਧਿਆਨ ਚ ਰੱਖਿਓ ਉਹ ਵੀ ਸੇਵਾ ਹੀ ਆ ਲੋਕਾਂ ਨੂੰ ਕੁਰਸੀਆਂ ਭਾਂਡਿਆਂ ਦੀ ਵੀ ਲੋੜ ਪੈਣੀ ਆ ਆਹ ਹੀ ਕੁਝ ਅੱਛਾ ਸੈਨੇਟਰੀ ਪੈਡਸ ਦੇ ਦਿੰਦੇ ਨੇ ਇਹਨਾਂ ਕੋ ਪਹਿਲਾਂ ਵੀ ਠੇਰ ਲੱਗੇ ਪਏ ਨੇ ਪਰ ਉਹ ਕਹਿੰਦੇ ਹੋਰ ਵੀ ਬਹੁਤ ਲੋਡ ਪੈ ਰਹੀ ਹੈ ਉਹਨਾਂ ਦੀ ਸੋ ਦੋ ਤਿੰਨ ਚੀਜ਼ਾਂ ਤਿਆਰ ਰੱਖਿਓ ਕਿਉਂਕਿ ਬਾਅਦ ਚ ਜਿਹੜੀ ਲੋਡ ਪੈਣੀ ਨਾ ਜੀਸੀਬੀ ਮਸ਼ੀਨਾਂ ਮੈਡੀਕਲ ਟ੍ਰੀਟਮੈਂਟ ਦੀ ਮੈਡੀਕਲ ਕੈਂਪ ਲਵਾਇਓ ਵੱਧ ਤੋਂ ਵੱਧ ਔਰ ਲੋਕਾਂ ਨੂੰ ਹਾਊਸ ਹੋਲਡ ਚੀਜ਼ਾਂ ਜਿਨ੍ਹਾਂ ਬਿਨਾਂ ਜ਼ਿੰਦਗੀ ਨਹੀਂ ਚੱਲ ਸਕਦੀ ਉਸ ਦਾ ਕਿਸੇ ਦਾ ਚੁੱਲ੍ਹਾ ਹੀ ਰੁੜ ਗਿਆ ਵਿਚਾਰਾ ਕਦੇ ਮੇਰਾ ਸਿਲੰਡਰ ਤੇ ਬਚ ਗਿਆ ਜੀ ਚੁੱਲ੍ਹਾ ਹੀ ਨਹੀਂ ਕੰਮ ਕਰਦਾ ਪਿਆ ਕਿੰਨਾ ਚੀਜ਼ਾਂ ਦੀ ਵੀ ਲੋੜ ਪੈਣੀ ਹੈ ਹਰ ਚੀਜ਼ ਆਪਾਂ ਧਿਆਨ ਚ ਰੱਖਣੀ ਹੈ ਐਡਮਿਨਿਸਟ੍ਰੇਸ਼ਨ ਦੇ ਅਸੀਂ ਬਹੁਤ ਧੰਨਵਾਦ ਕਰਦੀਆਂ ਮੈਂ ਦੇਖਿਆ ਸਟਾਫ ਬਰਦਾਸ਼ਪੁਰ ਦਾ ਹੁਣ ਅਸੀਂ ਏਡੀਸੀ ਸਾਹਿਬ ਕੋਲ ਵੀ ਚੱਲੇ ਆਂ ਸ਼ਾਇਦ ਡੀਸੀ ਸਾਹਿਬ ਨਾਲ ਵੀ ਮੁਲਾਕਾਤ ਹੋਏਗੀ ਇਹ ਆਪਣੇ ਘਰ ਵਾਂਗੂ ਸਾਰਿਆਂ ਨੂੰ ਟ੍ਰੀਟ ਕਰ ਰਹੇ ਨੇ ਕਿ ਇੱਕ ਚੀਜ਼ ਦਾ ਫਿਕਰ ਹੈ ਇਹਨਾਂ ਨੂੰ ਅਸੀਂ ਅਪਰੀਸ਼ੀਏਟ ਕਰਦੇ ਆਂ ਔਰ ਫਿਰ ਮੈਂ ਮਨੋਲੀ ਪਿੰਡ ਤੋਂ ਜਿਹੜੀ ਟੀਮ ਦੇ ਨਾਲ ਆਈ ਹੈ ਕੁਆਦ ਨੇ ਜੋ ਮਾチェ ਨਾਲ ਰਿਆੜਕੀ ਨਾਲ ਪਿਆਰ ਲਗਾਇਆ ਅਸੀਂ ਇਹਨਾਂ ਦੇ ਵੀ ਧੰਨਵਾਦ ਕਰਦੀਆਂ ਸਾਰਿਆਂ ਦੇ ਮਾਈਕਰੋ ਸਭ ਨੂੰ ਚੜ੍ਹਦੀ ਕਲਾ ਦੇ ਰੱਖੇ ਪੰਜਾਬ 'ਚ ਸੁਖ ਸ਼ਾਂਤੀ ਵਰਤਾਵੇ ਇਸ ਆਵਾਜ਼ ਤੋਂ ਆਪਾਂ ਖੇਤੀ ਬਾੜੀ ਬਾਹਰ ਆਈਏ ਧੰਨਵਾਦ ਬੱਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਅਸੀਂ ਇੱਥੇ ਗੁਰਦਾਸਪੁਰ ਕਹਿੰਦੇ ਪੰਚਾਇਤ ਤੋਂ ਮਨਾਏ ਹੋਏ ਜਿੱਥੇ ਐਡਮਿਨਿਸਟ੍ਰੇਸ਼ਨ ਨੇ ਆਪਣਾ ਕਲੈਕਸ਼ਨ ਸੈਂਟਰ ਬਣਾਇਆ ਹੈ ਔਰ ਡਿਸਟ੍ਰਿਬਿਊਸ਼ਨ ਸੈਂਟਰ ਵੀ ਏਰੀਆ ਇੱਥੇ ਸਮਾਨ ਕਲੈਕਟ ਹੋ ਰਿਹਾ ਇਤਨੀ ਅੰਗਰੇਜ਼ ਅਫੈਕਟਡ ਏਰੀਆ ਜਿਹੜੇ ਉਹ ਟ੍ਰਾਂਸਪੋਰਟ ਡਿਸਟ੍ਰਿਕਟਸ ਦੇ ਜਿਨ੍ਹਾਂ ਦੇ ਵਿੱਚੋਂ ਡੇਰਾ ਬਾਬਾ ਨਾਨਕ ਬਹੁਤ ਜ਼ਿਆਦਾ ਬਹੁਤ ਕੰਡੀਸ਼ਨ ਦੇ ਵਿੱਚ ਹੈ ਉਹ ਮੈਂ ਡੀਐਨਆਰਟੀਓ ਮੈਮ ਸਾਡੇ ਕੋਲ ਨਵਜੋਤ ਸਿੰਘ ਸਾਹਿਬ ਜੀ ਨੇ ਕੰਪਲੀਟ ਕਿਹੜੇ ਇਫੈਕਟਡ ਏਰੀਆ ਦੇ ਡੇਰਾ ਬਾਬਾ ਨਾਨਕ ਕਲਾਨੌਰ ਕਲਾਨੌਰ ਤੇ ਦਿਨਾਨਗਰ ਵੀ ਜਿੱਥੇਾਂ ਵਿੱਚ ਡੇਰਾ ਬਾਬਾ ਨਾਨਕ ਦਾ ਦੱਸਿਆ ਹੀ ਹੈ ਬਹੁਤ ਜ਼ਿਆਦਾ ਇਫੈਕਟਡ ਨੇ ਔਰ ਲੋਕ ਬਹੁਤ ਅਸ਼ਰਦਾ ਦੇ ਨਾਲ ਇੱਥੇ ਸਾਰਾ ਸਮਾਨ ਲੈ ਕੇ ਪਹੁੰਚ ਰਹੇ ਨੇ ਸਾਡੇ ਦੀ ਨਾਲ ਮੇਰੀ ਟੀਮ ਆਈ ਹੈ ਜੀ ਸਾਡੇ ਕੋਲ ਪਸ਼ੂਆਂ ਦਾ ਚਾਰਾ ਜਿੰਮਾ achar ਕਹਿ ਦਿੰਦੇ ਆ ਆਪਾਂ ਕੈਟਲ ਫੀਡ ਕਹਿ ਲਓ ਸਿੰਪਲ ਭਾਸ਼ਾ ਚ ਉਹਨੇ ਜੀ ਇਹ ਬੈਡ ਦੀ ਰਿਕੁਆਇਰਡ ਹੈ ਕੁਝ ਲੋਕ ਇਹ ਸਮੇਂ ਰਹਿਣੇ ਕਿ ਸ਼ਾਇਦ ਬਹੁਤ ਪੁੱਛ ਰਿਹਾ ਇਹਦੀ ਲੋੜ ਨਹੀਂ ਐ ਕੋ ਪਰ ਪਸ਼ੂਆਂ ਦਾ ਚਾਰਾ ਬਹੁਤ ਜ਼ਿਆਦਾ ਚਾਹੀਦਾ ਹੁੰਦਾ ਔਰ ਇਹਦੀ ਖਾਸੀਅਤ ਇਹ ਕਿ ਖਰਾਬ ਨਹੀਂ ਹੁੰਦਾ ਜੇ ਕਿਸੇ ਦੇ ਘਰ ਕੋਈ ਇਦਾਂ ਹੀ ਹਾਂਜੀ ਸਾਹਿਬ ਜੀ ਕਿਉਂਕਿ ਇਹ ਸੱਟਨਾ ਮਨੋਲੀ ਪਿੰਡ ਤੋਂ ਟੀਮ ਆਈ ਹੈ ਸਾਰੀ ਇਹਨਾਂ ਨੇ ਕਲੈਕਸ਼ਨ ਕੀਤੀ ਹੈ ਇਹਨਾਂ ਨੇ ਬਹੁਤ ਹਿੰਮਤ ਮਾਰੀ ਹੈ ਮੈਂ ਨਾਲ ਇਹਨਾਂ ਦੇ ਰਲਿਆਂ ਪਰ ਇਹ ਅਸਲੀ ਹਿੰਮਤ ਇਹਨਾਂ ਦੀ ਹੈ ਮੁੰਡਿਆਂ ਦੀ ਇਹਨਾਂ ਨੇ ਮੇਰੇ ਖਾਲਾਂ ਨੂੰ 30 ਟਨ ਹੈ ਜੀ ਤਾਂ ਕਿ 30 ਟਨ ਦੇ ਆਸ-ਪਾਸ ਮਸ਼ਹੂਰ ਅਚਾਰਾ ਆਇਆ ਔਰ ਇਹ ਕੁੱਲਾ ਤਾਂ ਖਰਾਬ ਨਹੀਂ ਹੁੰਦਾ ਜੀ ਸਰ ਇਹ ਲੋਕੀ ਸਟੋਰ ਕਰਕੇ ਵੀ ਰੱਖ ਲੈਣਗੇ ਨਾ ਉਹਨਾਂ ਦੇ ਡੰਗਰਾਂ ਦੇ ਕੰਮ ਆਏਗਾ ਔਰ ਇਸ ਤੋਂ ਇਲਾਵਾ ਕਿਹੜੀ ਹੈ ਰਾਸ਼ਨ ਦੀਆਂ ਕਿੱਟਾਂ ਰਾਸ਼ਨ ਕੁੱਲਾ ਰਾਸ਼ਨ ਵੀ ਲਿਆਂਦਾ ਵਧੀਆ ਗੱਲ ਹੈ ਕਿ ਐਡਮਿਨਿਸਟ੍ਰੇਸ਼ਨ ਇੱਥੇ ਆਪ ਰੱਖਦੀਆਂ ਰਾਸ਼ਨ ਕਿੱਟਾਂ ਬਣਾ ਕੇ ਅੱਗੇ ਡਿਸਟ੍ਰੀਬਿਊਟ ਕਰ ਦਿੰਦਾ ਹੈ ਇਲਾਵਾ ਕਿਹੜੀ ਚੀਜ਼ ਰਿਕੁਆਇਰਡ ਆ ਆਰਡਰ ਉਸ ਲੇਡੀਜ਼ ਵਾਸਤੇ ਬੱਚੀਆਂ ਧੀਆਂ ਵਾਸਤੇ ਸੈਨੇਟਰੀ ਪੈਡਸ ਬੜੀ ਪੂਰੀ ਤਰ੍ਹਾਂ ਰਿਕੁਆਇਰਡ ਨੇ ਉਹ ਵੀ ਆ ਰਹੇ ਨੇ ਜੀ ਸੋ ਮੇਰੀ ਬੇਨਤੀ ਇਹ ਹੈ ਕਿ ਜੋ ਜੋ ਕਿਸੇ ਨੂੰ ਲੱਗਦਾ ਐਡ ਹੋ ਸਕਦਾ ਸਾਰੇ ਐਡ ਕਰੋ ਹੁਣ ਜਿੱਦਾਂ ਮੈਂ ਇੱਕ ਸਿੰਪਲ ਗੱਲ ਤੋਂ ਪਿੱਛੇ ਕੈਮਰਾ ਦਿਖਾਇਆ ਜੀ ਕਿਸੇ ਦੇ ਘਰ ਆ ਮੈਟਰਸ ਚੰਦੇ ਨੇ ਕੰਦੇ ਤੇ ਕਿਸੇ ਦੇ ਘਰ ਰੱਬ ਸਭ ਨੂੰ ਸੋਖੰਡ ਹੋਣਾ ਕਰੇ ਸਭ ਨੂੰ ਰੱਬ ਇਹ ਤਾਂ ਰਹਿਣ ਬੈਠੋ ਦਵੇ ਪਰ ਜਿਨ੍ਹਾਂ ਦੇ ਘਰ ਚੜ ਗਏ ਨੇ ਜਿਨ੍ਹਾਂ ਦੇ ਘਰ ਲੱਗੇ ਲਗਾਏ ਕਰਤੇ ਬੈਠ ਰੁੜ ਗਏ ਨੇ ਉਹਨਾਂ ਨੂੰ ਵੀ ਕੁਛ ਤਾਂ ਚਾਹੀਦਾ ਬੱਚਿਆਂ ਨੂੰ ਪਾਉਣ ਵਾਸਤੇ ਅਸੀਂ ਇੱਕ ਚੀਜ਼ ਟਰਾਈ ਕੀਤੀ ਅਸੀਂ 250 ਨਿਟਰਲੋਂ ਦੇ ਗੱਤੇ ਲੈ ਕੇ ਆਏ ਆ 300 ਹੋ ਗਏ ਜੀ ਚਲੋ ਮੁੰਡਿਆਂ ਨਾਲ ਸਿਆ ਐਡ ਹੋ ਗਏ ਸੀ ਹੋਰ ਉਹਦੇ ਚ ਕੀ ਹੈ ਕਿ ਉਹ ਇੱਕ ਤਾਂ ਪਾਣੀ ਚ ਪਾਣੀ ਚ ਧੋਬ ਕੇ ਵੀ ਕੱਢ ਲਓ ਸੁੱਕੇ ਦੇ ਸੁੱਕੇ ਨੇ ਪਰ ਤੁਸੀਂ ਉੱਥੇ ਆਪਣੇ ਬੱਚੇ ਪਾ ਸਕਦੇ ਹੋ ਫੇਰ ਉਹਦਾ ਕੀ ਹੈ ਕਿ ਫਲੋਰ ਨ ਕਰ ਜਾਂਦੇ ਨੇ ਕੋਈ ਸਮਾਨ ਉੱਤੇ ਰੱਖ ਕੇ ਤੁਸੀਂ ਪਾਣੀ ਦੇ ਵਿੱਚ ਉਹਨੂੰ ਉਹਦੇ ਬੱਚੇ ਬਿਠਾ ਕੇ ਤੋਂ ਲੈ ਜੋ ਤਰ ਵੀ ਜਾਂਦੇ ਨੇ ਉਹ ਸੋ ਅਸੀਂ ਉਹ ਟਰਾਈ ਕਰਨ ਲੱਗਿਆ ਕਿ ਉਹ ਗੱਦੇ ਮੈਕਸੀਮਮ ਇਥੇ ਕੰਮ ਆਉਣ ਉਹ ਵੀ ਹੋਏ ਤੋਂ ਆ ਵੀ ਚਾਹੀਦੇ ਨੇ ਪਰ ਜਿਹੜੀ ਅਸਲ ਬੇਨਤੀ ਹੈ ਮੈਂ ਤੁਹਾਨੂੰ ਹੁਣ ਕਰਨ ਲੱਗਾ ਕਿ ਪਾਣੀ ਵਹਿ ਜਾਣਾ ਚਾਰ ਦਿਨ ਪੰਜ ਦਿਨ ਲਾਲੂ ਹੋਰ ਕਿਦਾਂ ਹਾਂਜੀ ਹਾਂਜੀ ਜਿੱਦਣ ਪਾਣੀ ਨਿਕਲ ਗਿਆ ਅਸਲੀ ਇਮਤਿਹਾਨ ਤੁਹਾਡਾ ਉਦੋਂ ਸ਼ੁਰੂ ਹੋਣਾ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਲਈ ਤਿਆਰ ਰਹੋ ਆਪਾਂ ਸਾਰੀ એનર્ਜੀ ਸਾਰਾ ਕੁਝ ਅੱਜ ਨਹੀਂ ਲਾ ਦੇਣਾ ਆਪਾਂ ਕਹਤਾਂ ਜੀ ਆਪਾਂ ਤਾਂ ਰਾਸ਼ਨ ਦੇ ਆਏ ਸੀ ਆਪਾਂ ਬਿਸਕੁਟ ਦੇ ਆਏ ਸੀ ਆਪਾਂ ਉਹ ਵੀ ਲਿਆਂਦੇ ਨੇ ਚਲੋ ਆਪਾਂ ਸਾਰਿਆਂ ਨੇ ਬਟ ਅਸਲੀ ਲੋੜ ਪੈਣੀ ਜਦੋਂ ਪਾਣੀ ਨਿਕਲ ਗਿਆ ਥੱਲੇੋਂ ਮਰੇ ਡੰਗਰ ਵਿਚਾਰੇ ਬਦਕਿਸਮਤ ਪਸ਼ੂ ਪੰਛੀ ਕੁੱਤੇ ਬਿੱਲੀਆਂ ਜਿਹੜੇ ਪਾਣੀ ਚ ਰੁੜ ਗਏ ਫਸੇ ਮਿਲਨੇ ਨਾ ਤੁਨੂੰ ਝਾੜੀਆਂ ਚ ਉਹਨਾਂ ਨਾਲ ਬਿਮਾਰੀਆਂ ਫੈਲਣੀਆਂ ਪੱਥਰ ਪਹਾੜਾਂ ਦੇ ਵਿੱਚੋਂ ਖੋਲ ਖੁਰ ਕੇ ਮਿੱਟੀ ਆਈ ਉਹਨੇ ਗਾਰ ਪੈਦਾ ਕਰਦੀ ਹੈ ਸਾਰੀ ਠੀਕ ਹੈ ਜੀ ਸੋ ਉਹਦੇ ਵਾਸਤੇ ਮੇਰੀ ਬੇਨਤੀ ਆ ਜਿਹੜੇ ਜਿਹੜੇ ਸਮਰੱਥ ਲੋਕ ਨੇ ਜੀਸੀਬੀ ਮਸ਼ੀਨਾਂ ਤਿਆਰ ਰੱਖੇ ਹੋ ਯਾਦ ਕਰ ਲੋ ਜੀਸੀਬੀ ਇਹ ਗੰਦ ਇੰਨਾ ਕਿ ਨਿਕਲਣਾ ਉਹ ਜਿੰਨੀ ਛੇਤੀ ਸਾਫ਼ ਕਰਾਂਗੇ ਬਿਮਾਰੀ ਨਾਲ ਲੜ ਸਕਾਂਗੇ ਸੋ ਆਉਣ ਵਾਲੇ ਸਮੇਂ ਲਈ ਤਿਆਰ ਰਹੋ ਲੋਕਾਂ ਨੂੰ ਫਰਨੀਚਰ ਦੀ ਵੀ ਲੋੜ ਪੈਣੀ ਆ ਘਰਾਂ ਚ ਮੰਜਾ ਤਾਂ ਚਾਹੀਦਾ ਨਾ ਬੈਠਣ ਨੂੰ ਪੈਣ ਉਹ ਵੀ ਧਿਆਨ ਚ ਰੱਖਿਓ ਉਹ ਵੀ ਸੇਵਾ ਹੀ ਆ ਲੋਕਾਂ ਨੂੰ ਕੁਰਸੀਆਂ ਭਾਂਡਿਆਂ ਦੀ ਵੀ ਲੋੜ ਪੈਣੀ ਆ ਆਹ ਹੀ ਕੁਝ ਅੱਛਾ ਸੈਨੇਟਰੀ ਪੈਡਸ ਦੇ ਦਿੰਦੇ ਨੇ ਇਹਨਾਂ ਕੋ ਫੈਨੋਮੀਟੇ ਲੱਗੇ ਪਏ ਨੇ ਪਰ ਉਹ ਕਹਿੰਦੇ ਹੋਰ ਵੀ ਬਹੁਤ ਲੋਡ ਪੈ ਰਹੀ ਹੈ ਉਹਨਾਂ ਦੀ ਸੋ ਦੋ ਤਿੰਨ ਚੀਜ਼ਾਂ ਤਿਆਰ ਰੱਖਿਓ ਕਿਉਂਕਿ ਬਾਅਦ ਚ ਜਿਹੜੀ ਲੋਡ ਪੈਣੀ ਨਾ ਜੀਸੀਬੀ ਮਸ਼ੀਨਾਂ ਮੈਡੀਕਲ ਟ੍ਰੀਟਮੈਂਟ ਦੀ ਮੈਡੀਕਲ ਕੈਂਪ ਲਵਾਇਓ ਵੱਧ ਤੋਂ ਵੱਧ ਔਰ ਲੋਕਾਂ ਨੂੰ ਹਾਊਸ ਹੋਲਡ ਚੀਜ਼ਾਂ ਜਿਨ੍ਹਾਂ ਬਿਨਾਂ ਜ਼ਿੰਦਗੀ ਨਹੀਂ ਚੱਲ ਸਕਦੀ ਉਸ ਦਾ ਕਿਸੇ ਦਾ ਚੁੱਲ੍ਹਾ ਹੀ ਰੁੜ ਗਿਆ ਬੇਚਾਰਾ ਕਹਿੰਦਾ ਮੇਰਾ ਸਿਲੰਡਰ ਤੇ ਬਚ ਗਿਆ ਜੀ ਚੁੱਲ੍ਹਾ ਹੀ ਨਹੀਂ ਕੰਮ ਕਰਦਾ ਪਿਆ ਕਿੰਨਾ ਚੀਜ਼ਾਂ ਦੀ ਵੀ ਲੋੜ ਪੈਣੀ ਹੈ ਹਰ ਚੀਜ਼ ਦਾ ਆਪਾਂ ਧਿਆਨ ਚ ਰੱਖਣੀ ਹੈ ਐਡਮਿਨਿਸਟ੍ਰੇਸ਼ਨ ਦੇ ਅਸੀਂ ਬਹੁਤ ਧੰਨਵਾਦ ਕਰਦੀਆਂ ਮੈਂ ਦੇਖਿਆ ਸਟਾਫ ਬਰਦਾਸ਼ਪੁਰ ਦਾ ਹੁਣ ਅਸੀਂ ਏਡੀਸੀ ਸਾਹਿਬ ਕੋਲ ਵੀ ਚੱਲੇ ਆਂ ਸ਼ਾਇਦ ਡੀਸੀ ਸਾਹਿਬ ਨਾਲ ਵੀ ਮੁਲਾਕਾਤ ਹੋਏਗੀ ਇਹ ਆਪਣੇ ਘਰ ਵਾਂਗੂ ਸਾਰਿਆਂ ਨੂੰ ਟ੍ਰੀਟ ਕਰ ਰਹੇ ਨੇ ਕਿ ਇੱਕ ਚੀਜ਼ ਦਾ ਫਿਕਰ ਹੈ ਇਹਨਾਂ ਨੂੰ ਅਸੀਂ ਅਪਰੀਸ਼ੀਏਟ ਕਰਦੇ ਆਂ ਔਰ ਫੇਰ ਮੈ ਮਨੋਲੀ ਪਿੰਡ ਤੋਂ ਜਿਹੜੀ ਟੀਮ ਦੇ ਨਾਲ ਆਈ ਹੈ ਕੁਆਦ ਨੇ ਜੋ ਮਾチェ ਨਾਲ ਰਿਆੜਕੀ ਨਾਲ ਪਿਆਰ ਰਖਾਇਆ ਅਸੀਂ ਇਹਨਾਂ ਦੇ ਵੀ ਧੰਨਵਾਦ ਕਰਦੀਆਂ ਸਾਰਿਆਂ ਦੇ ਮਾਈਕਰੋ ਸਭ ਨੂੰ ਚੜ੍ਹਦੀ ਕਲਾ ਦੇ ਰੱਖੇ ਪੰਜਾਬ 'ਚ ਸੁਖ ਸ਼ਾਂਤੀ ਵਰਤਾਵੇ ਇਸ ਆਵਾਜ਼ ਤੋਂ ਆਪਾਂ ਖੇਤੀ ਬਾੜ ਰਹੀ ਹੈ ਧੰਨਵਾਦ ਬੱਲੇ ਸੋ ਨਿਆ ਹੋਰ ਸੇਰਿਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਅਸੀਂ ਇੱਥੇ ਗੁਰਦਾਸਪੁਰ ਸ਼ਹਿਰ ਦੀ ਪੰਚਾਇਤ ਤੋਂ ਮਨਾਇਆ ਹੋਇਆ ਜਿੱਥੇ ਐਡਮਿਨਿਸਟ੍ਰੇਸ਼ਨ ਨੇ ਆਪਣਾ ਕਲੈਕਸ਼ਨ ਸੈਂਟਰ ਬਣਾਇਆ ਔਰ ਡਿਸਟ੍ਰਿਬਿਊਸ਼ਨ ਸੈਂਟਰ ਵੀ ਏਰੀਆ ਇੱਥੇ ਸਮਾਨ ਕਲੈਕਟ ਹੋ ਰਿਹਾ ਇਤਨੀ ਅੰਕ ਦੇ ਅਫੈਕਟਡ ਏਰੀਆ ਜਿਹੜੇ ਉਹ ਦਾਸਪੁਰ ਡਿਸਟ੍ਰਿਕਟ ਦੇ ਜਿਨ੍ਹਾਂ ਦੇ ਵਿੱਚੋਂ ਡੇਰਾ ਬਾਬਾ ਨਾਨਕ ਬਹੁਤ ਜ਼ਿਆਦਾ ਬਹੁਤ ਕੰਡੀਸ਼ਨ ਦੇ ਵਿੱਚ ਹੈ ਉਹ ਮੈਂ ਰਿਗਨਾਰਡੀਓ ਮੈਮ ਸਾਡੇ ਕੋਲ ਨਵਜੋਤ ਸਿੰਘ ਸਾਹਿਬ ਜੀ ਨੇ ਕੰਪਲੀਕਟਡ ਇਫੈਕਟਡ ਏਰੀਆ ਦੇ ਡੇਰਾ ਬਾਬਾ ਨਾਨਕ ਕਲਾਨੌਰ ਕਲਾਨੌਰ ਤੇ ਦਿਨਾਨਗਰ ਦੀ ਜਿੰਨਾ ਵਿੱਚ ਡੇਰਾ ਬਾਬਾ ਨਾਨਕ ਦਾ ਦੱਸਿਆ ਹੀ ਹੈ ਬਹੁਤ ਜ਼ਿਆਦਾ ਇਫੈਕਟਡ ਨੇ ਔਰ ਲੋਕ ਬਹੁਤ ਅਸ਼ਰਦਾ ਦੇ ਨਾਲ ਇੱਥੇ ਸਾਰਾ ਸਮਾਨ ਲੈ ਕੇ ਪਹੁੰਚ ਰਹੇ ਨੇ ਆ ਸਾਡੇ ਦੀ ਨਾਲ ਮੇਰੀ ਟੀਮ ਆਈ ਹੈ ਜੀ ਸਾਡੇ ਕੋਲ ਪਸ਼ੂਆਂ ਦਾ ਚਾਰਾ ਜਿੰਨਾ achar ਕਹਿ ਦਿੰਦੇ ਆ ਆਪਾਂ ਕੈਟਲ ਫੀਡ ਕਹਿ ਲਓ ਸਿੰਪਲ ਭਾਸ਼ਾ ਚ ਉਹ ਨੇ ਜੀ ਇਹ ਬੈਟ ਦੀ ਰਿਕੁਆਇਰਡ ਹੈ ਕੁਝ ਲੋਕ ਇਹ ਸਮੇਂ ਰਹਿਣੇ ਕਿ ਸ਼ਾਇਦ ਬਹੁਤ ਪਹੁੰਚ ਰਿਹਾ ਇਹਦੀ ਲੋੜ ਨਹੀਂ ਐ ਕੋਪਰ ਪਸ਼ੂਆਂ ਦਾ ਚਾਰਾ ਬਹੁਤ ਜ਼ਿਆਦਾ ਚਾਹੀਦਾ ਹੁੰਦਾ ਔਰ ਇਹਦੀ ਖਾਸੀਅਤ ਇਹ ਕਿ ਖਰਾਬ ਨਹੀਂ ਹੁੰਦਾ ਜੇ ਕਿਸੇ ਦੇ ਘਰ ਕੋਈ ਇਦਾਂ ਹੀ ਹਾਂਜੀ ਸਾਜੀ ਕਿਉਂਕਿ ਇਹ ਸਟਨਾ ਮਨੋਲੀ ਪਿੰਡ ਤੋਂ ਟੀਮ ਆਈ ਹੈ ਸਾਰੀ ਇਹਨਾਂ ਨੇ ਕਲੈਕਸ਼ਨ ਕੀਤੀ ਹੈ ਇਹਨਾਂ ਨੇ ਬਹੁਤ ਹਿੰਮਤ ਮਾਰੀ ਹੈ ਮੈਂ ਨਾਲ ਇਹਨਾਂ ਦੇ ਨਲਿਆਂ ਪਰ ਇਹ ਅਸਲੀ ਹਿੰਮਤ ਇਹਨਾਂ ਦੀ ਹੈ ਮੁੰਡਿਆਂ ਦੀ ਇਹਨਾਂ ਨੇ ਮੇਰੇ ਖਿਆਲ ਨਾਲ 30 ਟਨ ਹੈ ਜੀ ਤਾਂ ਕਿ ਮੇਰੇ 30 ਟਨ ਦੇ ਆਸ-ਪਾਸ ਮਸ਼ਹੂਰ ਅਚਾਰਾ ਆਇਆ ਔਰ ਇਹ ਕੁੱਲ ਤਾਂ ਖਰਾਬ ਨਹੀਂ ਹੁੰਦਾ ਨਹੀਂ ਸਰ ਇਹ ਲੋਕੀ ਸਟੋਰ ਕਰਕੇ ਵੀ ਰੱਖ ਲੈਣਗੇ ਨਾ ਉਹਨਾਂ ਦੇ ਡੰਗਰਾਂ ਦੇ ਕੰਮ ਆਏਗਾ ਔਰ ਇਸ ਤੋਂ ਇਲਾਵਾ ਜਿਹੜੀ ਹੈ ਰਾਸ਼ਨ ਦੀਆਂ ਕਿੱਟਾਂ ਰਾਸ਼ਨ ਕੁੱਲ ਨਾਲ ਰਾਸ਼ਨ ਵੀ ਲਿਆਂਦਾ ਵਧੀਆ ਗੱਲ ਹੈ ਕਿ ਐਡਮਿਨਿਸਟ੍ਰੇਸ਼ਨ ਇੱਥੇ ਆਪ ਵਰਤਦੀਆਂ ਰਾਸ਼ਨ ਕਿੱਟਾਂ ਬਣਾ ਕੇ ਅੱਗੇ ਡਿਸਟ੍ਰੀਬਿਊਟ ਕਰ ਦਿੰਦਾ ਜੀ ਸਲਾਮ ਆਬ ਜਿਹੜੀ ਚੀਜ਼ ਰਿਕੁਆਇਰਡ ਹੈ ਆਡੋਸ ਲੇਡੀਜ਼ ਵਾਸਤੇ ਬੱਚੀਆਂ ਤਿਆਂ ਵਾਸਤੇ ਸੈਨੇਟਰੀ ਪੈਡਸ ਬੜੀ ਪੂਰੀ ਤਰ੍ਹਾਂ ਰਿਕੁਆਇਰਡ ਨੇ ਕੋਈ ਆ ਰਹੇ ਨੇ ਜੀ ਸੋ ਮੇਰੀ ਬੇਇੱਜ਼ਤੀ ਹੈ ਕਿ ਜੋ ਜੋ ਕਿਸੇ ਨੂੰ ਲੱਗਦਾ ਹੈ ਐਡ ਹੋ ਸਕਦਾ ਸਾਰੇ ਐਡ ਕਰੋ ਹੁਣ ਜਿੱਦਾਂ ਮੈਂ ਸਿੰਪਲ ਗੱਲ ਤੋਂ ਪਿੱਛੇ ਕੈਮਰਾ ਲਗਾਇਆ ਜੀ ਕਿਸੇ ਦੇ ਘਰ ਆ ਮੈਟ੍ਰਸ ਚ ਲੈਨੇ ਕੰਦੇ ਤੇ ਲੈ ਕੇ ਕਿਸੇ ਦੇ ਘਰ ਰੱਬ ਸਭ ਨੂੰ ਸੋਖੰਦ ਹੋਣਾ ਕਰੇ ਸਭ ਨੂੰ ਰੱਬ ਦਾ ਰਹਿਣ ਪੈਣ ਨੂੰ ਦਵੇ ਪਰ ਜਿਨ੍ਹਾਂ ਦੇ ਘਰ ਚੜ ਗਏ ਨੇ ਜਿਨ੍ਹਾਂ ਦੇ ਘਰ ਲੱਗੇ ਲਗਾਏ ਗੱਤੇ ਬੱਡ ਰੁੜ ਗਏ ਨੇ ਉਹਨਾਂ ਨੂੰ ਵੀ ਕੁਛ ਤਾਂ ਚਾਹੀਦਾ ਬੱਚਿਆਂ ਨੂੰ ਪਾਉਣ ਵਾਸਤੇ ਅਸੀਂ ਇੱਕ ਚੀਜ਼ ਟਰਾਈ ਕੀਤੀ ਅਸੀਂ 250 ਨਿਟਰਲੋਂ ਦੇ ਗੱਤੇ ਲੈ ਕੇ ਆਏ ਆ 300 ਹੋ ਗਏ ਜੀ ਚਲੋ ਮੁੰਡਿਆਂ ਨਾਲ ਦੱਸਿਆ ਐਡ ਹੋ ਗਏ ਸੀ ਹੋਰ ਉਹਦੇ ਚ ਕੀ ਹੈ ਕਿ ਉਹ ਇੱਕ ਤਾਂ ਪਾਣੀ ਚ ਪਾਣੀ ਚ ਧੋਬ ਕੇ ਵੀ ਕੱਢ ਲਓ ਸੁੱਕੇ ਤੇ ਸੁੱਕੇ ਨੇ ਪਰ ਤੁਸੀਂ ਉੱਥੇ ਆਪਣੇ ਬੱਚੇ ਪਾ ਸਕਦੇ ਹੋ ਫੇਰ ਉਹਦਾ ਕੀ ਹੈ ਕਿ ਫਲੋਟ ਕਰ ਜਾਂਦੇ ਨੇ ਕੋਈ ਸਮਾਨ ਉੱਤੇ ਰੱਖ ਕੇ ਤੁਸੀਂ ਪਾਣੀ ਦੇ ਵਿੱਚ ਉਹਨੂੰ ਦੇ ਬੱਚੇ ਬਿਠਾ ਕੇ ਤੂੰ ਲੈ ਜੋ ਤਰ ਵੀ ਜਾਂਦੇ ਨੇ ਉਹ ਸੋ ਅਸੀਂ ਉਹ ਟਰਾਈ ਕਰਨ ਲੱਗਿਆ ਕਿ ਉਹ ਗੱਦੇ ਮੈਕਸੀਮਮ ਇਥੇ ਕੰਮ ਆਉਣ ਉਹ ਵੀ ਹੋਏ ਤਾਂ ਆ ਵੀ ਚਾਹੀਦੇ ਨੇ ਪਰ ਜਿਹੜੀ ਅਸਲ ਬੇਨਤੀ ਹੈ ਮੈਂ ਤੁਹਾਨੂੰ ਹੁਣ ਕਰਨ ਲੱਗਾ ਕਿ ਪਾਣੀ ਵਹਿ ਜਾਣਾ ਚਾਰ ਦਿਨ ਪੰਜ ਦਿਨ ਲਾਲੂ ਹੋਰ ਕਿੰਨਾ ਹਾਂਜੀ ਹਾਂਜੀ ਜਿੱਦਣ ਪਾਣੀ ਨਿਕਲ ਗਿਆ ਅਸਲੀ ਇਮਤਿਹਾਨ ਤੁਹਾਡਾ ਉਦੋਂ ਸ਼ੁਰੂ ਹੋਣਾ ਮੇਰੀ ਹੱਥ ਬੰਨ ਕੇ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਲਈ ਤਿਆਰ ਰਹੋ ਆਪਾਂ ਸਾਰੀ એનર્ਜੀ ਸਾਰਾ ਕੁਝ ਅੱਜ ਨਹੀਂ ਲਾ ਦੇਣਾ ਆਪਾਂ ਕਹਿੰਦਾ ਜੀ ਆਪਾਂ ਤਾਂ ਰਾਸ਼ਨ ਦੇ ਆਏ ਸੀ ਆਪਾਂ ਬਿਸਕੁਟ ਦੇ ਆਏ ਸੀ ਆਪ ਉਹ ਵੀ ਲਿਆਉਂਦੇ ਨੇ ਚਲੋ ਆਪਾਂ ਸਾਰਿਆਂ ਨੇ ਬਟ ਅਸਲੀ ਲੋੜ ਪੈਣੀ ਜਦੋਂ ਪਾਣੀ ਨਿਕਲ ਗਿਆ ਥੱਲੇੋਂ ਮਰੇ ਡੰਗਰ ਪਸ਼ੂ ਪੰਛੀ ਕੁੱਤੇ ਬਿੱਲੀਆਂ ਜਿਹੜੇ ਪਾਣੀ ਚ ਰੁੜ ਗਏ ਫਸੇ ਮਿਲਨੇ ਨਾ ਤੁਨੂੰ ਝਾੜੀਆਂ ਚ ਉਹਨਾਂ ਨਾਲ ਬਿਮਾਰੀਆਂ ਫੈਲਣੀਆਂ ਪੱਥਰ ਪਹਾੜਾਂ ਦੇ ਵਿੱਚੋਂ ਖੋਰ-ਖੋਰ ਕੇ ਮਿੱਟੀ ਆਈ ਉਹਨੇ ਗਾਰ ਪੈਦਾ ਕਰਦੀ ਹੈ ਸਾਰੀ ਠੀਕ ਹੈ ਜੀ ਉਹਦੇ ਵਾਸਤੇ ਮੇਰੀ ਬੇਨਤੀ ਹੈ ਜਿਹੜੇ ਜਿਹੜੇ ਸਮਰੱਥ ਲੋਕ ਨੇ ਜੀਸੀਬੀ ਮਸ਼ੀਨਾਂ ਤਿਆਰ ਰੱਖੇ ਹੋ ਯਾਦ ਕਰ ਲੋ ਜੀਸੀਬੀ ਇਹ ਗੰਦ ਇੰਨਾ ਕਿ ਨਿਕਲਣਾ ਉਹ ਜਿੰਨੀ ਛੇਤੀ ਸਾਫ਼ ਕਰਾਂਗੇ ਬਿਮਾਰੀ ਨਾਲ ਲੜ ਸਕਾਂਗੇ ਸੋ ਆਉਣ ਵਾਲੇ ਸਮੇਂ ਲਈ ਤਿਆਰ ਰਹੋ ਲੋਕਾਂ ਨੂੰ ਫਰਨੀਚਰ ਦੀ ਵੀ ਲੋੜ ਪੈਣੀ ਆ ਘਰਾਂ ਚ ਮੰਜਾ ਤਾਂ ਚਾਹੀਦਾ ਨਾ ਬੈਠਣ ਨੂੰ ਪੈਣ ਉਹ ਵੀ ਧਿਆਨ ਚ ਰੱਖਿਓ ਉਹ ਵੀ ਸੇਵੀ ਹੈ ਲੋਕਾਂ ਨੂੰ ਕੁਰਸੀਆਂ ਭਾਂਡਿਆਂ ਦੀ ਵੀ ਲੋੜ ਪੈਣੀ ਹੈ ਆਹ ਹੀ ਕੁਝ ਅੱਛਾ ਸੈਨੇਟਰੀ ਪੈਡਸ ਦੇ ਰਹੇ ਨੇ ਇਹਨਾਂ ਕੋ ਪਹਿਲਾਂ ਵੀ ਠੇਰ ਲੱਗੇ ਪਏ ਨੇ ਪਰ ਉਹ ਕਹਿੰਦੇ ਹੋਰ ਵੀ ਬਹੁਤ ਲੋਡ ਪੈ ਰਹੀ ਹੈ ਉਹਨਾਂ ਦੀ ਸੋ ਦੋ ਤਿੰਨ ਚੀਜ਼ਾਂ ਤਿਆਰ ਰੱਖਿਓ ਕਿਉਂਕਿ ਬਾਅਦ ਚ ਜਿਹੜੀ ਲੋਡ ਪੈਣੀ ਨਾ ਜੀਸੀਬੀ ਮਸ਼ੀਨਾਂ ਨੂੰ ਮੈਡੀਕਲ ਟ੍ਰੀਟਮੈਂਟ ਦੀ ਮੈਡੀਕਲ ਕੈਂਪ ਲਵਾਇਓ ਵੱਧ ਤੋਂ ਵੱਧ ਔਰ ਲੋਕਾਂ ਨੂੰ ਹਾਊਸ ਹੋਲਡ ਚੀਜ਼ਾਂ ਜਿਨ੍ਹਾਂ ਬਿਨਾਂ ਜ਼ਿੰਦਗੀ ਨਹੀਂ ਚੱਲ ਸਕਦੀ ਉਸ ਦਾ ਕਿਸੇ ਦਾ ਚੁੱਲ੍ਹਾ ਹੀ ਰੁੜ ਗਿਆ ਵਿਚਾਰਾ ਕਦੇ ਮੇਰਾ ਸਿਲੰਡਰ ਤੇ ਬਚ ਗਿਆ ਜੀ ਚੁੱਲ੍ਹਾ ਹੀ ਨਹੀਂ ਕੰਮ ਕਰਦਾ ਪਿਆ ਕਿੰਨਾ ਚੀਜ਼ਾਂ ਦੀ ਵੀ ਲੋੜ ਪੈਣੀ ਹੈ ਹਰ ਚੀਜ਼ ਆਪਾਂ ਧਿਆਨ ਚ ਰੱਖਣੀ ਹੈ ਐਡਮਿਨਿਸਟ੍ਰੇਸ਼ਨ ਦੇ ਅਸੀਂ ਬਹੁਤ ਧੰਨਵਾਦ ਕਰਦੀਆਂ ਮੈਂ ਦੇਖਿਆ ਸਟਾਫ ਬਰਦਾਸਪੁਰ ਦਾ ਹੁਣ ਅਸੀਂ ਏਡੀਸੀ ਸਾਹਿਬ ਕੋਲ ਵੀ ਚੱਲੇ ਆਂ ਸ਼ਾਇਦ ਡੀਸੀ ਸਾਹਿਬ ਨਾਲ ਵੀ ਮੁਲਾਕਾਤ ਹੋਏਗੀ ਇਹ ਆਪਣੇ ਘਰ ਵਾਂਗੂ ਸਾਰਿਆਂ ਨੂੰ ਟ੍ਰੀਟ ਕਰ ਰਹੇ ਨੇ ਕਿ ਇੱਕ ਚੀਜ਼ ਦਾ ਫਿਕਰ ਹੈ ਇਹਨਾਂ ਨੂੰ ਅਸੀਂ ਅਪਰੀਸ਼ੀਏਟ ਕਰਦੇ ਆਂ ਔਰ ਫੇਰ ਮੈ ਮਨੋਲੀ ਪਿੰਡ ਤੋਂ ਜਿਹੜੀ ਟੀਮ ਦੇ ਨਾਲ ਆਈ ਹੈ ਕੁਆਦ ਨੇ ਜੋ ਮਾチェ ਨਾਲ ਰਿਆੜਕੀ ਨਾਲ ਪਿਆਰ ਰਖਾਇਆ ਅਸੀਂ ਇਹਨਾਂ ਦੇ ਵੀ ਧੰਨਵਾਦ ਕਰਦੀਆਂ ਸਾਰਿਆਂ ਦੇ ਮਾਈਕਰੋ ਸਭ ਨੂੰ ਚੜ੍ਹਦੀ ਕਲਾ ਦੇ ਰੱਖੇ ਪੰਜਾਬ 'ਚ ਸੁੱਖ ਸ਼ਾਂਤੀ ਵਰਤਾਵੇ ਇਸ ਆਵਾਜ਼ ਤੋਂ ਆਪਾ ਖੇਤੀ ਬਾੜੀ ਆਈਏ ਧੰਨਵਾਦ ਬਲੇ ਸੋਨਿਆ ਹੋਰ ਸ੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਅਸੀਂ ਇੱਥੇ ਗੁਰਦਾਸਪੁਰ ਕਹਿੰਦੇ ਪੰਚਾਇਤ ਤੋਂ ਮਨਾਇਆ ਹੋਇਆ ਜਿੱਥੇ ਐਡਮਿਨਿਸਟ੍ਰੇਸ਼ਨ ਨੇ ਆਪਣਾ ਕਲੈਕਸ਼ਨ ਸੈਂਟਰ ਬਣਾਇਆ ਔਰ ਡਿਸਟ੍ਰਿਬਿਊਸ਼ਨ ਸੈਂਟਰ ਵੀ ਏਰੀਆ ਇੱਥੇ ਸਮਾਨ ਕਲੈਕਟ ਹੋ ਰਿਹਾ ਇਤਨੀ ਅੰਗਰ ਅਫੈਕਟਡ ਏਰੀਆ ਜਿਹੜੇ ਉਹ ਟ੍ਰਾਂਸਪੋਰਟ ਡਿਸਟ੍ਰਿਕਟਸ ਦੇ ਜਿਨ੍ਹਾਂ ਦੇ ਵਿੱਚੋਂ ਡੇਰਾ ਬਾਬਾ ਨਾਨਕ ਬਹੁਤ ਜ਼ਿਆਦਾ ਬਹੁਤ ਕੰਡੀਸ਼ਨ ਦੇ ਵਿੱਚ ਹੈ ਉਹ ਮੈਂ ਰਿਗਾਰਡੀਓ ਮੈਮ ਸਾਡੇ ਕੋਲ ਨਜ਼ਰ ਰੱਖਿਆ ਫਾਦੀ ਨੇ ਕੰਪਲਿਕੇਟਡ ایرੀਆਸ ਦੇ ਵਿੱਚ ਡੇਰਾ ਬਾਬਾ ਨਾਨਕ ਕਲਾਨੌਰ ਸਟੇਟਿੰਗ ਨੂੰ ਅੰਦਰ ਹੈ ਕਲਾਨੌਰ ਦਿਨਾਨਗਰ ਵੀ ਜਿੱਥੇ ਮੈਂ ਡੇਰਾ ਬਾਬਾ ਨਾਨਕ ਦਾ ਦੱਸਿਆ ਹੀ ਹੈ ਬਹੁਤ ਜ਼ਿਆਦਾ ਇਫੈਕਟਡ ਨੇ ਔਰ ਲੋਕ ਬਹੁਤ ਅਸ਼ਰਦਾ ਦੇ ਨਾਲ ਇੱਥੇ ਸਾਰਾ ਸਮਾਨ ਲੈ ਕੇ ਪਹੁੰਚ ਰਹੇ ਨੇ ਆ ਸਾਡੇ ਦੀ ਨਾਲ ਮੇਰੀ ਟੀਮ ਆਈ ਹੈ ਜੀ ਸਾਡੇ ਕੋਲ ਪਸ਼ੂਆਂ ਦਾ ਚਾਰਾ ਜਿੰਮਾ achar ਕਹਿ ਦਿੰਦੇ ਆ ਆਪਾਂ ਕੈਟਲ ਫੀਡ ਕਹਿ ਲਓ ਸਿੰਪਲ ਭਾਸ਼ਾ ਚ ਉਹਨੇ ਜੀ ਇਹ ਬੈਟ ਦੀ ਰਿਕੁਆਇਰਡ ਹੈ ਕੁਝ ਲੋਕ ਇਹ ਸਮੇਂ ਰਹਿਣੇ ਕਿ ਸ਼ਾਇਦ ਬਹੁਤ ਪੁੱਛ ਰਿਹਾ ਇਹਦੀ ਲੋੜ ਨਹੀਂ ਐਗੋਂ ਪਰ ਪਸ਼ੂਆਂ ਦਾ ਚਾਰਾ ਬਹੁਤ ਜ਼ਿਆਦਾ ਚਾਹੀਦਾ ਹੁੰਦਾ ਔਰ ਇਹਦੀ ਖਾਸੀਅਤ ਇਹ ਕਿ ਖਰਾਬ ਨਹੀਂ ਹੁੰਦਾ ਜੇ ਕਿਸੇ ਦੇ ਘਰ ਕੋਈ ਇਦਾਂ ਹੀ ਹਾਂਜੀ ਸਾਹਿਬ ਜੀ ਕਿਉਂਕਿ ਇਹ ਸਟਨਾ ਮਨੋਲੀ ਪਿੰਡ ਤੋਂ ਟੀਮ ਆਈ ਹੈ ਸਾਰੀ ਇਹਨਾਂ ਨੇ ਕਲੈਕਸ਼ਨ ਕੀਤੀ ਹੈ ਇਹਨਾਂ ਨੇ ਬਹੁਤ ਹਿੰਮਤ ਮਾਰੀ ਹੈ ਹਾਂ ਮੈਂ ਨਾਲ ਇਹਨਾਂ ਦੇ ਨੜਿਆਂ ਪਰ ਇਹ ਅਸਲੀ ਹਿੰਮਤ ਇਹਨਾਂ ਦੀ ਹੈ ਮੁੰਡਿਆਂ ਦੀ ਇਹਨਾਂ ਨੇ ਮੇਰੇ ਖਿਆਲ ਨਾਲ 30 ਟਨ ਹੈ ਜੀ ਕੰਮ ਕਿੰਨੇ 30 ਟਨ ਦੇ ਆਸ-ਪਾਸ ਮਸ਼ਹੂਰ ਅਚਾਰਾ ਆਇਆ ਔਰ ਇਹ ਪੁੱਛਦਾ ਖਰਾਬ ਨਹੀਂ ਹੁੰਦਾ ਜੀ ਇਹ ਲੋਕੀ ਸਟੋਰ ਕਰਕੇ ਵੀ ਰੱਖ ਲੈਣਗੇ ਨਾ ਉਹਨਾਂ ਦੇ ਡੰਗਰਾਂ ਦੇ ਕੰਮ ਆਏਗਾ ਔਰ ਇਸ ਤੋਂ ਇਲਾਵਾ ਕਿਹੜੀ ਹੈ ਰਾਸ਼ਨ ਦੀਆਂ ਕਿੱਟਾਂ ਰਾਸ਼ਨ ਪੁੱਲਾ ਰਾਸ਼ਨ ਵੀ ਲਿਆਂਦਾ ਵਧੀਆ ਗੱਲ ਹੈ ਕਿ ਐਡਮਿਨਿਸਟ੍ਰੇਸ਼ਨ ਇੱਥੇ ਆਪ ਰੱਖਦੀਆਂ ਰਾਸ਼ਨ ਕਿੱਟਾਂ ਬਣਾ ਕੇ ਅੱਗੇ ਡਿਸਟ੍ਰੀਬਿਊਟ ਕਰ ਦਿੰਦਾ ਜੀ ਇਲਾਵਾ ਕਿਹੜੀ ਚੀਜ਼ ਰਿਕੁਆਇਰਡ ਆ ਆਡੋਰ ਬਾਕਸ ਲੇਡੀਜ਼ ਵਾਸਤੇ ਬੱਚੀਆਂ ਤਿਆਂ ਵਾਸਤੇ ਸੈਨੇਟਰੀ ਪੈਡਸ ਬੜੀ ਪੂਰੀ ਤਰ੍ਹਾਂ ਰਿਕੁਆਇਰਡ ਨੇ ਉਹ ਵੀ ਆ ਰਹੇ ਨੇ ਜੀ ਸੋ ਮੇਰੀ ਬੇਇੱਤੀ ਹੈ ਕਿ ਜੋ ਜੋ ਕਿਸੇ ਨੂੰ ਲੱਗਦਾ ਐਡ ਨਹੀਂ ਸਕਦਾ ਸਾਰੇ ਐਡ ਕਰੋ ਹੁਣ ਜਿੱਦਾਂ ਮੈਂ ਇੱਕ ਸਿੰਪਲ ਗੱਲ ਤੋਂ ਪਿੱਛੇ ਕੈਮਰਾ ਲਗਾਇਆ ਜੀ ਕਿਸੇ ਦੇ ਘਰ ਆ ਮੈਟ੍ਰਸ ਚੰਦੇ ਨੇ ਕੰਦੇ ਤੇ ਕਿਸੇ ਦੇ ਘਰ ਰੱਬ ਸਭ ਨੂੰ ਸੋਖੰਡ ਹੋਣਾ ਕਰੇ ਸਭ ਨੂੰ ਰੱਬ ਇਹ ਤਾਂ ਰਹਿਣ ਬਹਿਣ ਨੂੰ ਦਵੇ ਪਰ ਜਿਹਨਾਂ ਗੱਦੇ ਬੱਡ ਰੁੜ ਗਏ ਨੇ ਉਹਨਾਂ ਨੂੰ ਵੀ ਕੁਛ ਤਾਂ ਚਾਹੀਦਾ ਬੱਚਿਆਂ ਨੂੰ ਪਾਉਣ ਵਾਸਤੇ ਅਸੀਂ ਇੱਕ ਚੀਜ਼ ਟਰਾਈ ਕੀਤੀ ਅਸੀਂ 250 ਨਿਟਰਲੋਂ ਦੇ ਗੱਦੇ ਲੈ ਕੇ ਆਏ ਆ 300 ਹੋ ਗਏ ਜੀ ਚਲੋ ਮੁੰਡਿਆਂ ਨਾਲ ਦੱਸਿਆ ਐਡ ਹੋ ਗਏ ਸੀ ਹੋਰ ਉਹਦੇ ਚ ਕੀ ਹੈ ਕਿ ਉਹ ਇੱਕ ਤਾਂ ਪਾਣੀ ਚ ਪਾਣੀ ਚ ਧੋਬ ਕੇ ਵੀ ਕੱਢ ਲਓ ਸੁੱਕੇ ਦੇ ਸੁੱਕੇ ਨੇ ਪਰ ਤੁਸੀਂ ਉੱਥੇ ਆਪਣੇ ਬੱਚੇ ਪਾ ਸਕਦੇ ਹੋ ਫੇਰ ਉਹਦਾ ਕੀ ਹੈ ਕਿ ਫਲੋਟ ਕਰ ਜਾਂਦੇ ਨੇ ਕੋਈ ਸਮਾਨ ਉੱਤੇ ਰੱਖ ਕੇ ਤੁਸੀਂ ਪਾਣੀ ਦੇ ਵਿੱਚ ਉਹਨੂੰ ਉੱਤੇ ਬੱਚੇ ਬਿਠਾ ਕੇ ਤੂੰ ਲੈ ਜਾਓ ਤਰ ਵੀ ਜਾਂਦੇ ਨੇ ਉਹ ਸੀ ਉਹ ਟਰਾਈ ਕਰਨ ਲੱਗਿਆ ਕਿ ਉਹ ਗੱਦੇ ਮੈਕਸਿਮਮ ਇੱਥੇ ਕੰਮ ਆਉਣ ਉਹ ਵੀ ਹੋਏ ਤਾਂ ਉਹ ਵੀ ਚਾਹੀਦੇ ਨੇ ਪਰ ਜਿਹੜੀ ਅਸਲ ਬੇਨਤੀ ਹੈ ਮੈਂ ਤੁਹਾਨੂੰ ਹੁਣ ਕਰਨ ਲੱਗਾ ਕਿ ਪਾਣੀ ਵਹਿ ਜਾਣਾ ਚਾਰ ਦਿਨ ਪੰਜ ਦਿਨ ਲਾ ਲੂ ਹੋਰ ਕਿਤਾ ਹਾਂਜੀ ਹਾਂਜੀ ਜਿੱਦਣ ਪਾਣੀ ਨਿਕਲ ਗਿਆ ਅਸਲੀ ਇਮਤਿਹਾਨ ਤੁਹਾਡਾ ਉਦੋਂ ਸ਼ੁਰੂ ਹੋਣਾ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਲਈ ਤਿਆਰ ਰਹੋ ਆਪਾਂ ਸਾਰੀ એનર્ਜੀ ਸਾਰਾ ਕੁਝ ਅੱਜ ਨਹੀਂ ਲਾ ਦੇਣਾ ਕਿ ਆਪਾਂ ਕਹਿੰਦਾ ਜੀ ਆਪਾਂ ਤਾਂ ਰਾਸ਼ਨ ਦੇ ਆਏ ਸੀ ਆਪਾਂ ਬਿਸਕੁਟ ਦੇ ਆਏ ਸੀ ਆਪ ਉਹ ਵੀ ਲਿਆਉਂਦੇ ਨੇ ਚਲੋ ਆਪਾਂ ਸਾਰਿਆਂ ਨੇ ਪਟ ਅਸਲੀ ਲੋੜ ਪੈਣੀ ਜਦੋਂ ਪਾਣੀ ਨਿਕਲ ਗਿਆ ਥੱਲੇੋਂ ਮਰੇ ਡੰਗਰ ਵਿਚਾਰੇ ਬਦਕਿਸਮਤ ਪਸ਼ੂ ਪੰਦੇ ਕੁੱਤੇ ਬਿੱਲੀਆਂ ਜਿਹੜੇ ਪਾਣੀ ਚ ਰੁੜ ਗਏ ਫਸੇ ਮਿਲਨੇ ਨਾ ਤੁਨੂੰ ਝਾੜੀਆਂ ਚ ਉਹਨਾਂ ਨਾਲ ਬਿਮਾਰੀਆਂ ਫੈਲਣੀਆਂ ਪੱਥਰ ਪਹਾੜਾਂ ਦੇ ਵਿੱਚੋਂ ਖੁਰ ਖੁਰ ਕੇ ਮਿੱਟੀ ਆਈ ਉਹਨੇ ਗਾਰ ਪੈਦਾ ਕਰਦੀ ਹੈ ਸਾਰੀ ਠੀਕ ਹੈ ਜੀ ਸੋ ਉਹਦੇ ਵਾਸਤੇ ਮੇਰੀ ਬੇਨਤੀ ਹੈ ਜਿਹੜੇ ਜਿਹੜੇ ਸਮਰੱਥ ਲੋਕ ਨੇ ਜੀਸੀਬੀ ਮਸ਼ੀਨਾਂ ਤਿਆਰ ਰੱਖਿਓ ਯਾਦ ਕਰ ਲੋ ਜੀਸੀਬੀ ਆੰਦੇ ਨਾਲ ਕਿ ਨਿਕਲਣਾ ਉਹ ਜਿੰਨੀ ਛੇਤੀ ਸਾਫ ਕਰਾਂਗੇ ਬਿਮਾਰੀ ਨਾਲ ਲੜ ਸਕਾਂਗੇ ਸੋ ਆਉਣ ਵਾਲੇ ਸਮੇਂ ਲਈ ਤਿਆਰ ਰਹੋ ਲੋਕਾਂ ਨੂੰ ਫਰਨੀਚਰ ਦੀ ਵੀ ਲੋੜ ਪੈਣੀ ਆ ਘਰਾਂ ਚ ਮੰਜਾ ਤਾਂ ਚਾਹੀਦਾ ਨਾ ਬੈਠਣ ਨੂੰ ਪੈਣ ਉਹ ਵੀ ਧਿਆਨ ਚ ਰੱਖਿਓ ਉਹ ਵੀ ਸੇਵਾ ਹੀ ਆ ਲੋਕਾਂ ਨੂੰ ਕੁਰਸੀਆਂ ਭਾਂਡਿਆਂ ਦੀ ਵੀ ਲੋੜ ਪੈਣੀ ਆ ਆ ਉਹੀ ਅੱਛਾ ਸੈਨੇਟਰੀ ਪੈਡਸ ਕਹਿੰਦੇ ਨੇ ਇਹਨਾਂ ਕੋ ਪਹਿਲਾਂ ਵੀ ਢੇਰ ਲੱਗੇ ਪਏ ਨੇ ਪਰ ਉਹ ਕਹਿੰਦੇ ਹੋਰ ਵੀ ਬਹੁਤ ਲੋੜ ਪੈ ਰਹੀ ਉਹਨਾਂ ਦੀ ਸੋ ਉਹ ਤਾਂ ਚੀਜ਼ਾਂ ਤਿਆਰ ਰੱਖਿਓ ਕਿਉਂਕਿ ਬਾਅਦ ਚ ਜਿਹੜੀ ਲੋਡ ਪੈਣੀ ਨਾ ਜੀਸੀਬੀ ਮਸ਼ੀਨਾਂ ਮੈਡੀਕਲ ਟ੍ਰੀਟਮੈਂਟ ਦੀ ਮੈਡੀਕਲ ਕੈਂਪ ਲਵਾਇਓ ਵੱਧ ਤੋਂ ਵੱਧ ਔਰ ਲੋਕਾਂ ਨੂੰ ਹਾਊਸ ਹੋਲਡ ਚੀਜ਼ਾਂ ਜਿੰਨਾ ਬਗੈਰ ਜ਼ਿੰਦਗੀ ਨਹੀਂ ਚੱਲ ਸਕਦੀ ਉਸ ਦਾ ਕਿਸੇ ਦਾ ਚੁੱਲ੍ਹਾ ਹੀ ਰੁੜ ਗਿਆ ਵਿਚਾਰਾ ਕਦੇ ਮੇਰਾ ਸਿਲੰਡਰ ਤੇ ਬਚ ਗਿਆ ਜੀ ਚੁੱਲ੍ਹਾ ਹੀ ਨਹੀਂ ਕੰਮ ਕਰਦਾ ਪਿਆ ਕਿੰਨਾ ਚੀਜ਼ਾਂ ਦੀ ਵੀ ਲੋਡ ਪੈਣੀ ਹੈ ਹਰ ਚੀਜ਼ ਆਪਾਂ ਧਿਆਨ ਚ ਰੱਖਣੀ ਹੈ ਐਡਮਿਨਿਸਟ੍ਰੇਸ਼ਨ ਦੇ ਅਸੀਂ ਬਹੁਤ ਧੰਨਵਾਦੀ ਹਾਂ ਮੈਂ ਦੇਖਿਆ ਸਟਾਫ ਬਰਦਾਸ਼ਪੁਰ ਦਾ ਹੁਣ ਅਸੀਂ ਏਡੀਸੀ ਸਾਹਿਬ ਕੋਲ ਵੀ ਚੱਲੇ ਆਂ ਸ਼ਾਇਦ ਡੀਸੀ ਸਾ ਕਿ ਆਪਣੇ ਘਰ ਵਾਂਗੂ ਸਾਰਿਆਂ ਨੂੰ ਟ੍ਰੀਟ ਕਰ ਰਹੇ ਨੇ ਕਿ ਚੀਜ਼ ਦਾ ਫਿਕਰ ਹੈ ਇਹਨਾਂ ਨੂੰ ਅਸੀਂ ਅਪਰੀਸ਼ੀਏਟ ਕਰਦੇ ਆਂ ਔਰ 베ਰ ਮੇ ਮਨੋਲੀ ਪਿੰਡ ਕੋ ਜਿਹੜੀ ਟੀਮ ਇਹਦੇ ਨਾਲ ਆਈ ਹੈ ਕੁਆਦ ਨੇ ਜੋ ਮਾਚੇ ਨਾਲ ਰਿਆੜੀ ਨਾਲ ਪਿਆਰ ਵਧਾਇਆ ਅਸੀਂ ਇਹਨਾਂ ਦੇ ਵੀ ਧੰਨਵਾਦ ਕਰੀਏ ਸਾਰਿਆਂ ਦੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਪੰਜਾਬ 'ਚ ਸੁਖ ਸ਼ਾਂਤੀ ਵਰਸਾਵੇ ਇਸ ਆਵਾਜ਼ ਤੋਂ ਆਪਾਂ ਖੇਤੀ ਬਾੜੀ ਹੈ ਧੰਨਵਾਦ ਬੱਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸ਼ਸ਼ੀਕਾਲ ਜੀ ਸਾਰਿਆਂ ਨੂੰ ਅੱਜ ਅਸੀਂ ਇੱਥੇ ਗੁਰਦਾਸਪੁਰ ਕੈਚ ਪੰਚਾਇਤ ਤੋਂ ਮਨਾਇਵਾ ਜਿੱਥੇ ਐਡਮਿਨਿਸਟ੍ਰੇਸ਼ਨ ਨੇ ਆਪਣਾ ਕਲੈਕਸ਼ਨ ਸੈਂਟਰ ਬਣਾਇਆ ਔਰ ਡਿਸਟ੍ਰਿਬਿਊਸ਼ਨ ਸੈਂਟਰ ਵੀ ਇਹੀ ਹੈ ਇੱਥੇ ਸਮਾਨ ਕਲੈਕਟ ਹੋ ਰਿਹਾ ਇਤਨੇ ਹੀ ਅਕੇਰ ਅਫੈਕਟਡ ਏਰੀਆਸ ਜਿਹੜੇ ਗੁਰਦਾਸਪੁਰ ਡਿਸਟ੍ਰਿਕਟ ਦੇ ਜਿਨ੍ਹਾਂ ਦੇ ਵਿੱਚੋਂ ਡੇਰਾ ਬਾਬਾ ਨਾਨਕ ਬਹੁਤ ਜ਼ਿਆਦਾ ਬਹੁਤ ਕੰਡੀਸ਼ਨ ਦੇ ਵਿੱਚ ਹੈ ਹੋਰ ਮੇਰੇ ਨਾਲ ਦੀ ਮੈਂ ਸਾਡੇ ਕੋਲ ਨਵਜੋਤ ਸਿੰਘ ਜੀ ਨੇ ਕਿਹੜੇ ਫਰਕ ਏਰੀਆਸ ਦੇ ਵਿੱਚ ਡੇਰਾ ਬਾਬਾ ਨਾਨਕ ਚੱਲਾਉਣਾ ਪ੍ਰੋਸੈਸਿੰਗ ਨੂੰ ਕਰ ਰਹੇ ਹੈ ਕਲਾਨੌਰ ਦਿਨਾ ਨਗਰ ਦੀ ਜਿੰਨਾ ਮੈਂ ਡੇਰਾ ਬਾਬਾ ਨਾਨਕ ਦਾ ਦੱਸਿਆ ਹੀ ਹੈ ਬਹੁਤ ਜ਼ਿਆਦਾ ਇਫੈਕਟਡ ਨੇ ਔਰ ਲੋਕ ਬਹੁਤ ਅਸ਼ਰਦਾ ਦੇ ਨਾਲ ਸਾਰਾ ਸਮਾਨ ਲੈ ਕੇ ਪਹੁੰਚ ਰਹੇ ਨੇ ਸਾਡੇ ਦੀ ਨਾਲ ਮੇਰੀ ਟੀਮ ਆਈ ਹੈ ਜੀ ਸਾਡੇ ਕੋਲ ਪਸ਼ੂਆਂ ਦਾ ਚਾਰਾ ਜਿੰਨਾ ਆਚਾਰ ਕਹਿ ਦਿੰਦੇ ਆ ਆਪਾਂ ਕੈਟਲ ਫੀਡ ਕਹਿ ਲਓ ਸਿੰਪਲ ਭਾਸ਼ਾ ਚ ਉਹਨੇ ਜੀ ਇਹ ਬੈਟ ਦੀ ਰਿਕੁਆਇਰਡ ਹੈ ਕੁਝ ਲੋਕ ਕੇ ਸਮੇ ਰਹਿਣੇ ਕੇ ਸ਼ਾਇਦ ਬਹੁਤ ਪਹੁੰਚ ਰਿਹਾ ਇਹਦੀ ਲੋੜ ਨਹੀਂ ਐ ਕੋ ਪਰ ਪਸ਼ੂਆਂ ਦਾ ਚਾਰਾ ਬਹੁਤ ਜ਼ਿਆਦਾ ਚਾਹੀਦਾ ਹੁੰਦਾ ਇਹਦੀ ਖਾਸੀਅਤ ਇਹ ਕਿ ਖਰਾਬ ਨਹੀਂ ਹੁੰਦਾ ਜੇ ਕਿਸੇ ਦੇ ਘਰ ਕੋਈ ਇਦਾਂ ਹੀ ਹਾਂਜੀ ਕਿਉਂਕਿ ਇਹ ਸਾਡੇ ਨਾਲ ਮਨੋਲੀ ਪਿੰਡ ਤੋਂ ਟੀਮ ਆਈ ਹੈ ਸਾਰੀ ਇਹਨਾਂ ਨੇ ਕਲੈਕਸ਼ਨ ਕੀਤੀ ਹੈ ਇਹਨਾਂ ਨੇ ਬਹੁਤ ਹਿੰਮਤ ਮਾਰੀ ਹੈ ਮੈਂ ਨਾਲ ਇਹਨਾਂ ਤੇ ਰਲਿਆਂ ਪਰ ਇਹ ਅਸਲੀ ਹਿੰਮਤ ਇਹਨਾਂ ਦੀ ਹੈ ਮੁੰਡਿਆਂ ਦੀ ਇਹਨਾਂ ਨੇ ਮੇਰੇ ਖਾਲ ਨਾਲ 30 ਟਨ ਹੈ ਜੀ ਤਾਂ ਕਿ 30 ਟਨ ਦੇ ਆਸ-ਪਾਸ ਮਸ਼ਹੂਰ ਅਚਾਰਾ ਆਇਆ ਔਰ ਇਹ ਕਿੰਨਾ ਤਾਂ ਖਰਾਬ ਨਹੀਂ ਹੁੰਦਾ ਇਹ ਲੋਕੀ ਸਟੋਰ ਕਰਕੇ ਵੀ ਰੱਖ ਲੈਣਗੇ ਨਾ ਉਹਨਾਂ ਦੇ ਡੰਗਰਾਂ ਦੇ ਕੰਮ ਆਏਗਾ ਅਰ ਇਸ ਤੋਂ ਇਲਾਵਾ ਜਿਹੜੀ ਹੈ ਰਾਸ਼ਨ ਦੀਆਂ ਕਿੱਟਾਂ ਰਾਸ਼ਨ ਖੁੱਲਣ